ਦੁਨੀਆ 'ਚ ਕਈ ਅਜਿਹੀਆਂ ਥਾਵਾਂ ਨੇ ਜਿਨ੍ਹਾਂ ਨਾਲ ਭੂਤ ਪ੍ਰੇਤ ਦੇ ਕਿੱਸੇ ਜੁੜੇ ਹੋਏ ਨੇ। ਭੂਤ ਅਸਲ ਵਿੱਚ ਹੈ ਜਾਂ ਨਹੀਂ, ਇਹ ਨਿੱਜੀ ਵਿਸ਼ਵਾਸ ਤੇ ਨਿਰਭਰ ਕਰਦਾ ਏ। ਪਰ ਇਹਨਾਂ ਸਥਾਨਾਂ ਦਾ ਦੌਰਾ ਕਰਨ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਮਹਿਸੂਸ ਹੋਇਆ ਹੈ ਕਿ ਉਹਨਾਂ ਦੇ ਦੁਆਲੇ ਕੋਈ ਭੂਤ ਵਰਗੀ ਚੀਜ਼ ਮੌਜੂਦ ਸੀ। ਅਜਿਹਾ ਹੀ ਇੱਕ ਸਥਾਨ ਸਵੀਡਨ ਵਿੱਚ ਮੌਜੂਦ ਹੈ। ਇਹ ਇੱਕ ਰੇਲਵੇ ਸਟੇਸ਼ਨ ਹੈ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇੱਥੇ ਭੂਤਾਂ ਨਾਲ ਭਰੀ ਰੇਲ ਆਉਂਦੀ ਹੈ ਤੇ ਇੱਥੇ ਸਿਰਫ ਭੂਤਾਂ ਦਾ ਰਾਜ ਹੈ। ਇਸ ਜਗ੍ਹਾ ਬਾਰੇ ਜਾਣ ਕੇ ਤੁਹਾਨੂੰ ਵੀ ਡਰ ਜ਼ਰੂਰ ਲੱਗੇਗਾ। ਦੀ ਸਨ ਵੈਬਸਾਈਟ ਦੀ ਰਿਪੋਰਟ ਅਨੁਸਾਰ ਸਵੀਡਨ ਦੀ ਰਾਜਧਾਨੀ ਸਟਾਕਹੋਮ ਵਿੱਚ ਇੱਕ ਮੈਟਰੋ ਸਟੇਸ਼ਨ ਹੈ, ਜਿਸ ਦਾ ਨਾਮ ਕਿਮਲਿੰਗ ਮੈਟਰੋ ਸਟੇਸ਼ਨ ਹੈ। ਇਹ ਸਟੇਸ਼ਨ ਸ਼ਹਿਰ ਦੇ ਆਮ ਲੋਕਾਂ ਦੀਆਂ ਕਹਾਣੀਆਂ ਤੇ ਡਰਾਉਣੇ ਕਿੱਸਿਆਂ ਕਾਰਨ ਮਸ਼ਹੂਰ ਹੈ। ਇਸ ਦੀ ਅਸਲੀਅਤ ਬਹੁਤ ਘੱਟ ਲੋਕ ਜਾਣਦੇ ਨੇ, ਪਰ ਲੋਕ ਆਪਣੇ ਵਿਸ਼ਵਾਸਾਂ ਕਾਰਨ ਇੱਥੋਂ ਜਾਣ ਤੋਂ ਡਰਦੇ ਨੇ। ਇਸ ਕਾਰਨ ਇਹ ਸਟੇਸ਼ਨ ਅੱਜ ਤੱਕ ਪੂਰੀ ਤਰ੍ਹਾਂ ਬਣਿਆ ਨਹੀਂ। ਮੰਨਿਆ ਜਾਂਦਾ ਹੈ ਕਿ ਕਈ ਸਾਲ ਪਹਿਲਾਂ ਜਦੋਂ ਇਸ ਸਟੇਸ਼ਨ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ, ਤਾਂ ਇੱਥੇ ਕੰਮ ਕਰਨ ਵਾਲੇ ਕਾਰੀਗਰ ਰਾਤੋਂ ਰਾਤ ਭੱਜ ਗਏ ਸਨ। ਪ੍ਰਸ਼ਾਸਨ ਨੂੰ ਇਸ ਸਟੇਸ਼ਨ ਤੇ ਰੇਲ ਗੱਡੀ ਬਾਰੇ ਕਈ ਵਾਰ ਦੱਸਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਟੇਸ਼ਨ ਖਾਲੀ ਨਹੀਂ ਰਹਿੰਦਾ, ਇਸ ਦੀ ਉਸਾਰੀ ਦਾ ਕੰਮ ਸਿਰਫ ਰੋਕ ਦਿੱਤਾ ਗਿਆ ਸੀ। ਇਹ ਇਸ ਲਈ ਸੀ ਕਿਉਂਕਿ ਸਟੇਸ਼ਨ ਜੰਗਲਾਂ ਦੇ ਵਿਚਕਾਰ ਸਥਿਤ ਸੀ ਤੇ ਪ੍ਰਸ਼ਾਸਨ ਨੇ ਫੈਸਲਾ ਕੀਤਾ ਸੀ ਉਹ ਇਸ ਦੇ ਆਲੇ ਦੁਆਲੇ ਦੀ ਕੁਦਰਤੀ ਸੁੰਦਰਤਾ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਸਨ। ਦੱਸਿਆ ਜਾਂਦਾ ਹੈ ਕਿ ਸਟੇਸ਼ਨ ਤੇ ਇੱਕ ਰੇਲ ਗੱਡੀ ਮੌਜੂਦ ਹੈ, ਜਿਸ ਨੂੰ ਪੇਂਟ ਵੀ ਨਹੀਂ ਕੀਤਾ ਗਿਆ। ਅੱਜ ਤੱਕ ਉਸ ਤੋਂ ਲੋਕ ਡਰਦੇ ਨੇ ਤੇ ਕਹਾਣੀਆਂ ਬਣਾਉਂਦੇ ਨੇ।
Subscribe to One India channel and never miss an update.